ਕਿਆ ਬਾਤ ਹੈ! ਲਓ ਦੀਪ ਆ ਗਿਆ ਦਬੁਰਜੀ ਵਾਲਾ ਮੇਰੇ ਵੀਰੋ। ਕਦੇ ਦੀਪ ਜੰਡੂ ਕਹਿੰਦਾ ਹੁੰਦਾ ਹੈ ਵਨ ਇੱਕ ਵਾਰੀ ਹੋਰ, ਪਰ ਆਹ ਕਹਿੰਦੇ ਮੁੰਡੇ ਦੇ ਲਈ ਅੱਜ ਰਾਣੀ ਬਲਾ ਦੇ ਵਿੱਚ ਵਾਰ-ਵਾਰ ਦਰਸ਼ਕ ਬੋਲ ਰਹੇ ਆ ਵੀ ਦੀਪ ਆ ਗਿਆ ਦਬੁਰਜੀ ਵਾਲਾ। ਖੁਸ਼ੀ ਖੁਸ਼ੀ ਖੁਸ਼ੀ, ਏ ਬੱਲੇ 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 ਬੱਲੇ, ਖੁਸ਼ੀ ਤੇ ਦੀਪ ਦਬੁਰਜੀ ਵਾਲਾ ਤੇ ਦੁੱਗਾ ਵਾਲਾ। ਖੁਸ਼ੀ ਫੜਿਆ ਗਿਆ ਗੁੱਟ, ਬੱਲੇ ਬੱਲੇ ਕਰਵਾਉਂਦਾ ਹੋਇਆ ਛਾ ਗਿਆ ਮੁੰਡਾ ਕਹਿੰਦੇ ਨਿਰਮਲ ਪੰਚ ਦਾ। ਲੋ ਬੱਲੇ, ਬਾਹੋ ਦੁੱਗਾ ਵਾਲਿਆ, ਬਾਹੋ ਦੁੱਗਾ ਵਾਲਿਆ, ਕਮਾਲ ਕਰ ਦਿੱਤੀ ਮੇਰੇ ਵੀਰੋ। ਮਿਲਖੇ ਨੇ ਦਿੱਤਾ ਪੰਜ ਸੌ ਮੇਰੇ ਵੀਰੋ, ਐਨ ਸਵਾਦ ਆ ਗਿਆ।
ਆ ਇਹ ਨਜ਼ਾਰਾ ਮੇਰੇ ਵੀਰੋ, ਬਹਿ ਜਾਓ ਮੇਰੇ ਵੀਰੋ। ਯਾਰੀ ਐਨ ਯਾਰੀ ਜੱਟ ਦੀ ਤੂਤ ਦਾ
ਦੁੱਗਾ ਵਾਲਾ।
ਰਾਣੀ ਬੁਲਾ ਲਿਓ, ਰਾਣੀ ਬੁਲਾ ਲਿਓ, ਸਵਾਦ ਆਇਆ ਇੱਕ ਵਾਰੀ।